ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣ ਲਈ ਕੁਝ ਨੌਜਵਾਨ ਕੀ ਕੁਝ ਨਹੀਂ ਕਰ ਰਹੇ ਅੱਜ ਕੱਲ੍ਹ, ਤੇ ਉਹਨਾਂ ਦੇ ਵਿੱਚੋਂ ਹੀ ਇੱਕ ਤੁਹਾਡੇ ਨਾਲ ਇਹ ਵੀਡੀਓ ਹੁਣ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਪਾਰਕ ਦੇ ਵਿੱਚ ਕੁਝ ਨੌਜਵਾਨ ਜਿਹੜੇ ਆ ਉਹ ਪੁਲ ਤੋਂ ਉਚਾਈ ਤੋਂ ਛਾਲ ਮਾਰਦੇ ਨੇ ਤੇ ਨੀਚੇ ਜਾ ਕੇ ਮੁੜ ਤੋਂ ਆਪਣੇ ਪੈਰਾਂ ਤੇ ਖੜੇ ਹੋਣ ਦੀ ਕੋਸ਼ਿਸ਼ ਕਰਦੇ ਨੇ। ਬੇਹੱਦ ਖਤਰਨਾਕ ਸਟੰਟ ਬਿਨਾਂ ਕਿਸੇ ਸੇਫਟੀ ਤੋਂ ਅੰਜਾਮ ਦਿੱਤਾ ਜਾ ਰਿਹਾ ਇਹਨਾਂ ਨੌਜਵਾਨਾਂ ਦੇ ਵੱਲੋਂ। ਤਾਂ ਇੱਕ ਨੌਜਵਾਨ ਪੁਲ ਤੇ ਚੜ੍ਹਿਆ ਹੋਇਆ, ਆਲਾ ਦੁਆਲਾ ਚੈੱਕ ਕਰਦਾ ਹੈ, ਲੋਕਾਂ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਆਪਣਾ ਸ਼ੌਂਕ ਪੂਰਾ ਕਰਨ ਦੇ ਚੱਕਰ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਨੂੰ ਅੰਜਾਮ ਦਿੰਦਾ ਹੈ। ਤਾਂ ਜਦੋਂ ਹੀ ਇਹ ਨੌਜਵਾਨ ਹੇਠਾਂ ਛਾਲ ਮਾਰਦਾ ਹੈ ਤਾਂ ਮੁੜ ਤੋਂ ਆਪਣੇ ਪੈਰਾਂ ਤੇ ਖੜਾ ਹੋ ਜਾਂਦਾ ਹੈ। ਗਨੀਮਤ ਰਹੀ ਇਸ ਨੌਜਵਾਨ ਦੇ ਕੋਈ ਸੱਟ ਨਹੀਂ ਲੱਗੀ, ਕਿਉਂਕਿ ਇਸ ਨੇ ਕੋਈ ਵੀ ਸੇਫਟੀ ਦੀ ਵਰਤੋਂ ਨਹੀਂ ਸੀ ਕੀਤੀ ਤੇ ਮੁੜ ਤੋਂ ਇਹ ਆਪਣੇ ਪੈਰਾਂ ਤੇ ਖੜਾ ਹੋ ਜਾਂਦਾ ਹੈ। ਬੇਹੱਦ ਖਤਰਨਾਕ ਸਟੰਟ ਲੋਕਾਂ ਨੇ ਦੇਖਿਆ ਤਾਂ ਲੋਕਾਂ ਦਾ ਉੱਥੇ ਜਮਾਵੜਾ ਲੱਗ ਗਿਆ। ਇਹ ਨੌਜਵਾਨ ਇੱਕ ਇੱਕ ਕਰਕੇ ਉੱਥੋਂ ਛਾਲ ਮਾਰ ਰਹੇ ਹੁੰਦੇ ਨੇ, ਕੁਝ ਇਹਦੇ ਸਾਥੀ ਜਿਹੜੇ ਆ ਉਹ ਹੇਠਾਂ ਖੜੇ ਨੇ। ਜਦੋਂ ਹੀ ਇਹ ਛਾਲ ਮਾਰਦਾ ਹੈ, ਮੁੜ ਤੋਂ ਆਪਣੇ ਪੈਰਾਂ ਤੇ ਖੜਾ ਹੋ ਜਾਂਦਾ ਹੈ। ਗਨੀਮਤ ਰਹੀ ਇਸ ਦੇ ਕੋਈ ਸੱਟ ਨਹੀਂ ਵੱਜੀ ਤੇ ਉਸ ਤੋਂ ਬਾਅਦ ਇਹ ਹੋਰ ਜ਼ਿਆਦਾ ਜੋਸ਼ ਦੇ ਵਿੱਚ ਆ ਜਾਂਦਾ ਹੈ ਕਿ ਇਸ ਦਾ ਸਟੰਟ ਜਦੋਂ ਕਾਮਯਾਬ ਹੋ ਜਾਂਦਾ ਹੈ। ਪੰਚਕੂਲਾ ਦੇ ਸਕੇਤਰੀ ਦੇ ਨੇੜੇ ਇੱਕ ਪਾਰਕ 'ਚ ਕੁਝ ਨੌਜਵਾਨ ਇਹ ਮੌਤ ਦਾ ਸਟੰਟ ਕਰ ਰਹੇ ਸੀ, ਜਿਸ ਨੂੰ ਦੇਖਣ ਤੋਂ ਬਾਅਦ ਕਈਆਂ ਨੇ ਹੱਲਾਸ਼ੇਰੀ ਕੀਤੀ ਤੇ ਕੁਝ ਲੋਕਾਂ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਨੌਜਵਾਨਾਂ ਤੇ ਠੋਸ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇਹ ਇੱਕ ਤਰ੍ਹਾਂ ਮੌਤ ਦਾ ਸਟੰਟ ਹੀ ਹੈ, ਸੇਫਟੀ ਦੀ ਵਰਤੋਂ ਨਹੀਂ ਕੀਤੀ ਜਾ ਰਹੀ। ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਲੋਕਾਂ ਨੂੰ ਖੁਸ਼ ਕਰਨ ਲਈ, ਆਪਣੀ ਈਗੋ ਨੂੰ ਖੁਸ਼ ਕਰਨ ਲਈ ਇਸ ਤਰ੍ਹਾਂ ਦੇ ਸਟੰਟ ਜਿਹੜੇ ਆ ਇਹਨਾਂ ਨੌਜਵਾਨਾਂ ਦੇ ਵੱਲੋਂ ਪਰਫੋਰਮ ਕੀਤੇ ਗਏ ਪਾਰਕ ਦੇ ਵਿੱਚ। ਤਾਂ ਲੋਕਾਂ ਦਾ ਦੇਖਣ ਦੇ ਲਈ ਉੱਥੇ ਜਮਾਵੜਾ ਲੱਗ ਜਾਂਦਾ ਹੈ, ਤਾਂ ਇਸ ਨੂੰ ਹੱਲਾਸ਼ੇਰੀ ਵੀ ਮਿਲਦੀ ਹੈ ਤੇ ਕੁਝ ਲੋਕ ਇਸ ਦਾ ਵਿਰੋਧ ਵੀ ਕਰਦੇ ਨੇ। ਪਰ ਇਹ ਨੌਜਵਾਨ ਜਦੋਂ ਹੇਠਾਂ ਸੇਫਲੀ ਉੱਤਰ ਜਾਂਦਾ ਹੈ, ਛਾਲ ਵੱਜ ਜਾਂਦੀ ਹੈ ਤਾਂ ਬੜਾ ਖੁਸ਼ ਹੁੰਦਾ ਹੈ ਤੇ ਬਾਕੀ ਇਸ ਦੇ ਸਾਥੀ ਨੌਜਵਾਨ ਵੀ ਇਸ ਦੇ ਨਾਲ ਖੁਸ਼ੀ ਮਨਾਉਂਦੇ ਹੋਏ ਨਜ਼ਰ ਆਉਂਦੇ ਨੇ। ਤੁਹਾਨੂੰ ਇਸ ਵੀਡੀਓ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰੋ। ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣ ਲਈ ਕੁਝ ਨੌਜਵਾਨ ਕੀ ਕੁਝ ਨਹੀਂ ਕਰ ਰਹੇ ਅੱਜ ਕੱਲ੍ਹ, ਤੇ ਉਹਨਾਂ ਦੇ ਵਿੱਚੋਂ ਹੀ ਇੱਕ ਤੁਹਾਡੇ ਨਾਲ ਇਹ ਵੀਡੀਓ ਹੁਣ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਪਾਰਕ ਦੇ ਵਿੱਚ ਕੁਝ ਨੌਜਵਾਨ ਜਿਹੜੇ ਆ ਉਹ ਪੁਲ ਤੋਂ ਉਚਾਈ ਤੋਂ ਛਾਲ ਮਾਰਦੇ ਨੇ ਤੇ ਨੀਚੇ ਜਾ ਕੇ ਮੁੜ ਤੋਂ ਆਪਣੇ ਪੈਰਾਂ ਤੇ ਖੜੇ ਹੋਣ ਦੀ ਕੋਸ਼ਿਸ਼ ਕਰਦੇ ਨੇ। ਬੇਹੱਦ ਖਤਰਨਾਕ ਸਟੰਟ ਬਿਨਾਂ ਕਿਸੇ ਸੇਫਟੀ ਤੋਂ ਅੰਜਾਮ ਦਿੱਤਾ ਜਾ ਰਿਹਾ ਇਹਨਾਂ ਨੌਜਵਾਨਾਂ ਦੇ ਵੱਲੋਂ। ਤਾਂ ਇੱਕ ਨੌਜਵਾਨ ਪੁਲ ਤੇ ਚੜ੍ਹਿਆ ਹੋਇਆ, ਆਲਾ ਦੁਆਲਾ ਚੈੱਕ ਕਰਦਾ ਹੈ, ਲੋਕਾਂ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਆਪਣਾ ਸ਼ੌਂਕ ਪੂਰਾ ਕਰਨ ਦੇ ਚੱਕਰ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਨੂੰ ਅੰਜਾਮ ਦਿੰਦਾ ਹੈ। ਤਾਂ ਜਦੋਂ ਹੀ ਇਹ ਨੌਜਵਾਨ ਹੇਠਾਂ ਛਾਲ ਮਾਰਦਾ ਹੈ ਤਾਂ ਮੁੜ ਤੋਂ ਆਪਣੇ ਪੈਰਾਂ ਤੇ ਖੜਾ ਹੋ ਜਾਂਦਾ ਹੈ। ਗਨੀਮਤ ਰਹੀ ਇਸ ਨੌਜਵਾਨ ਦੇ ਕੋਈ ਸੱਟ ਨਹੀਂ ਲੱਗੀ, ਕਿਉਂਕਿ ਇਸ ਨੇ ਕੋਈ ਵੀ ਸੇਫਟੀ ਦੀ ਵਰਤੋਂ ਨਹੀਂ ਸੀ ਕੀਤੀ ਤੇ ਮੁੜ ਤੋਂ ਇਹ ਆਪਣੇ ਪੈਰਾਂ ਤੇ ਖੜਾ ਹੋ ਜਾਂਦਾ ਹੈ। ਬੇਹੱਦ ਖਤਰਨਾਕ ਸਟੰਟ ਲੋਕਾਂ ਨੇ ਦੇਖਿਆ ਤਾਂ ਲੋਕਾਂ ਦਾ ਉੱਥੇ ਜਮਾਵੜਾ ਲੱਗ ਗਿਆ। ਇਹ ਨੌਜਵਾਨ ਇੱਕ ਇੱਕ ਕਰਕੇ ਉੱਥੋਂ ਛਾਲ ਮਾਰ ਰਹੇ ਹੁੰਦੇ ਨੇ, ਕੁਝ ਇਹਦੇ ਸਾਥੀ ਜਿਹੜੇ ਆ ਉਹ ਹੇਠਾਂ ਖੜੇ ਨੇ। ਜਦੋਂ ਹੀ ਇਹ ਛਾਲ ਮਾਰਦਾ ਹੈ, ਮੁੜ ਤੋਂ ਆਪਣੇ ਪੈਰਾਂ ਤੇ ਖੜਾ ਹੋ ਜਾਂਦਾ ਹੈ। ਗਨੀਮਤ ਰਹੀ ਇਸ ਦੇ ਕੋਈ ਸੱਟ ਨਹੀਂ ਵੱਜੀ ਤੇ ਉਸ ਤੋਂ ਬਾਅਦ ਇਹ ਹੋਰ ਜ਼ਿਆਦਾ ਜੋਸ਼ ਦੇ ਵਿੱਚ ਆ ਜਾਂਦਾ ਹੈ ਕਿ ਇਸ ਦਾ ਸਟੰਟ ਜਦੋਂ ਕਾਮਯਾਬ ਹੋ ਜਾਂਦਾ ਹੈ। ਪੰਚਕੂਲਾ ਦੇ ਸਕੇਤਰੀ ਦੇ ਨੇੜੇ ਇੱਕ ਪਾਰਕ 'ਚ ਕੁਝ ਨੌਜਵਾਨ ਇਹ ਮੌਤ ਦਾ ਸਟੰਟ ਕਰ ਰਹੇ ਸੀ, ਜਿਸ ਨੂੰ ਦੇਖਣ ਤੋਂ ਬਾਅਦ ਕਈਆਂ ਨੇ ਹੱਲਾਸ਼ੇਰੀ ਕੀਤੀ ਤੇ ਕੁਝ ਲੋਕਾਂ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਨੌਜਵਾਨਾਂ ਤੇ ਠੋਸ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇਹ ਇੱਕ ਤਰ੍ਹਾਂ ਮੌਤ ਦਾ ਸਟੰਟ ਹੀ ਹੈ, ਸੇਫਟੀ ਦੀ ਵਰਤੋਂ ਨਹੀਂ ਕੀਤੀ ਜਾ ਰਹੀ। ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਲੋਕਾਂ ਨੂੰ ਖੁਸ਼ ਕਰਨ ਲਈ, ਆਪਣੀ ਈਗੋ ਨੂੰ ਖੁਸ਼ ਕਰਨ ਲਈ ਇਸ ਤਰ੍ਹਾਂ ਦੇ ਸਟੰਟ ਜਿਹੜੇ ਆ ਇਹਨਾਂ ਨੌਜਵਾਨਾਂ ਦੇ ਵੱਲੋਂ ਪਰਫਾਰਮ ਕੀਤੇ ਗਏ ਪਾਰਕ ਦੇ ਵਿੱਚ, ਤਾਂ ਲੋਕਾਂ ਦਾ ਦੇਖਣ ਦੇ ਲਈ ਉੱਥੇ ਜਮਾਵੜਾ ਲੱਗ ਜਾਂਦਾ ਹੈ। ਤਾਂ ਇਸ ਨੂੰ ਹੱਲਾਸ਼ੇਰੀ ਵੀ ਮਿਲਦੀ ਹੈ ਤੇ ਕੁਝ ਲੋਕ ਇਸ ਦਾ ਵਿਰੋਧ ਵੀ ਕਰਦੇ ਨੇ। ਪਰ ਇਹ ਨੌਜਵਾਨ ਜਦੋਂ ਹੇਠਾਂ ਸੇਫਲੀ ਉਤਰ ਜਾਂਦਾ ਹੈ, ਛਾਲ ਵੱਜ ਜਾਂਦੀ ਹੈ ਤਾਂ ਬੜਾ ਖੁਸ਼ ਹੁੰਦਾ ਹੈ ਤੇ ਬਾਕੀ ਇਸ ਦੇ ਸਾਥੀ ਨੌਜਵਾਨ ਵੀ ਇਸ ਦੇ ਨਾਲ ਖੁਸ਼ੀ ਮਨਾਉਂਦੇ ਹੋਏ ਨਜ਼ਰ ਆਉਂਦੇ ਨੇ। ਤੁਹਾਨੂੰ ਇਸ ਵੀਡੀਓ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰੋ।